ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ ਇਨਸਾਨ ਦੀ ਕਦਰ ਬਾਰੇ। ਕਹਿੰਦੇ ਕਿਸੇ ਫਕੀਰ ਨੇ ਕਿਸੇ ਅਮੀਰ ਨੂੰ ਪੁੱਛਿਆ, ਕਿਸੇ ਫਕੀਰ ਨੇ ਕਿਸੇ ਅਮੀਰ ਨੂੰ ਪੁੱਛਿਆ ਬਈ ਜੇ ਮੈਂ ਮਰ ਜਾਂ ਫਿਰ ਤੂੰ ਕੀ ਕਰੇਂਗਾ? ਅਮੀਰ ਕਹਿੰਦਾ, ਜੇ ਤੂੰ ਮਰ ਗਿਆ ਫਿਰ ਮੈਂ ਕੀ ਕਰਨਾ ਹੈ? ਮੈਂ ਤਾਂ ਤੈਨੂੰ ਕੱਫਣ ਪਾ ਕੇ ਦਫਨਾ ਦੂੰਗਾ। ਤਾਂ ਫਕੀਰ ਬੋਲਿਆ, ਕਹਿੰਦਾ ਅੱਛਾ ਵੀ ਜੇ ਮੈਂ ਮਰ ਗਿਆ ਤੂੰ ਮੈਨੂੰ ਕੱਫਣ ਪਾ ਕੇ ਮੇਰੇ ਤੇ ਤੂੰ ਮੈਨੂੰ ਦਫਨਾ ਦੇਂਗਾ? ਅਮੀਰ ਕਹਿੰਦਾ ਹਾਂ। ਫਕੀਰ ਕਹਿੰਦਾ ਵੀ ਹੁਣ ਮੈਂ ਜਿਉਂਦਾ, ਮੈਂ ਕੱਪੜਿਆਂ ਤੋਂ ਵੀ ਨੰਗਾ ਫਿਰਦਾ, ਤੂੰ ਮੈਨੂੰ ਤੇੜ ਢੱਕਣ ਨੂੰ ਕੱਪੜੇ ਨਹੀਂ ਦਿੱਤੇ, ਤੂੰ ਮੈਨੂੰ ਮਰੇ ਤੇ ਮੇਰੇ ਤੇ ਕੱਫਣ ਪਾ ਕੇ ਤੂੰ ਮੈਨੂੰ ਦਫਨਾ ਦੇਂਗਾ, ਤੂੰ ਮੈਨੂੰ ਜਿਉਂਦੀ ਜਿਉਂਦੀ ਕੱਪੜੇ ਦੇ ਦੇ ਪਾਉਣ ਨੂੰ, ਤੇਰਾ ਭਲਾ ਹੋ ਜੂ। ਸੋਈ ਗੱਲਾਂ ਨੇ ਜੀ, ਜਿਉਂਦੇ ਜੀ ਨਹੀਂ ਕੋਈ ਕਿਸੇ ਦੀ ਕਦਰ ਪਾਉਂਦਾ, ਮਰਿਆਂ ਦੇ ਸਭ ਅੱਗੇ ਪਿੱਛੇ ਫਿਰਦੇ ਨੇ, ਬੜਾ ਹੱਕ ਜਤਾਉਣਗੇ, ਬੜੇ ਭੱਜੇ ਨੱਠੇ ਜੇ ਫਿਰਨਗੇ। ਐਦਾਂ ਦੂਏ ਨੂੰ ਦੇਖਣੇ ਵਾਲੇ ਨੂੰ ਐਦਾਂ ਮਹਿਸੂਸ ਹੁੰਦਾ ਵੀ ਬੜਾ ਪਿਆਰ ਕਰਦੇ ਤੇ ਇਹ ਇਨਸਾਨ ਨੂੰ, ਬੜਾ ਪਿਆਰ ਕਰਦੇ ਤੇ। ਮਰਿਆਂ ਦੇ ਮੂੰਹਾਂ ਤੋਂ ਕੱਫਣ ਚੱਕ ਚੱਕ ਕੇ ਮੂੰਹ ਦੇਖਣਗੇ, ਜਿਉਂਦਿਆਂ ਦਾ ਮੂੰਹ ਦੇਖਣਾ ਵੀ ਨਹੀਂ ਚਾਹੁੰਦੇ। ਕਹਿੰਦੇ ਅਸੀਂ ਤਾਂ ਇਹਨਾਂ ਦਾ ਮੂੰਹ ਨਹੀਂ ਦੇਖਣਾ। ਸੋਈ ਗੱਲਾਂ ਨੇ। ਇਹ ਸਮਾਜ ਹੈ ਨਾ ਜਿਹੜਾ, ਇਹ ਬਹੁਤ ਜ਼ਿਆਦਾ ਘਟੀਆ ਸੋਚ ਦਾ ਮਾਲਕ ਬਣਦਾ ਜਾਂਦਾ ਹੈ। ਉਹ ਜਿਵੇਂ ਕਹਿੰਦੇ ਹੁੰਦੇ ਨੇ ਨਾ, ਅੱਖੋਂ ਪਰੇ ਜੱਗ ਮਰੇ। ਜੇ ਸਾਡੇ ਸਾਹਮਣੇ ਕਿਸੇ ਦਾ ਧੀ ਪੁੱਤ ਚੰਗੇ ਅਹੁਦੇ ਤੇ ਆ, ਚੰਗੀਆਂ ਕਮਾਈਆਂ ਕਰਦਾ, ਸਾਤੋਂ ਝੱਲਿਆ ਨਹੀਂ ਜਾਂਦਾ, ਪਰ ਸਾਡੇ ਸਾਹਮਣੇ ਨਾ ਹੋਵੇ। ਜੇ ਉਹ ਕਿਤੇ ਦੇਸੀ ਪਰਦੇਸੀ ਜਾ ਕੇ ਪੂਰੇ ਝੰਡੇ ਗੱਡੇ ਹੋਏ ਆ ਉਹਨੇ, ਫਿਰ ਉੱਥੇ ਵੀ ਤਾਂ ਤੁਸੀਂ ਝੱਲਦੇ ਹੋ। ਸਾਨੂੰ ਸਾਹਮਣੇ ਵਾਲੀਆਂ ਜਿਹੜੀਆਂ ਗੱਲਾਂ ਆ ਉਹ ਬਰਦਾਸ਼ਤ ਕਰਨੀਆਂ ਬਹੁਤ ਔਖੀਆਂ ਹੋ ਗਈਆਂ। ਉਹਨਾਂ ਚੀਜ਼ਾਂ ਦੀ ਸਾਨੂੰ ਨਕਦਰੀ ਹੋ ਗਈ। ਜਿਹੜੀ ਚੀਜ਼ ਸਾਡੇ ਕੋਲ ਹੈ ਉਹਦੀ ਸਾਨੂੰ ਕਦਰ ਨਹੀਂ ਰਹੀ, ਜਿਹੜੀ ਸਾਡੇ ਕੋਲ ਹੈ ਨਹੀਂ ਉਹਨੂੰ ਅਸੀਂ ਹਾਸਲ ਕਰਨਾ ਚਾਹੁੰਦੇ ਹਾਂ। ਉਹੀ ਇਨਸਾਨ ਦੀ ਫਿਤਰਤ ਹੋ ਗਈ ਵੀ ਜਦੋਂ ਸਾਨੂੰ ਕਿਸੇ ਦੀ ਲੋੜ ਹੈ ਤਾਂ ਸਾਡੇ ਨਾਲ ਕੋਈ ਖੜਦਾ ਨਹੀਂ।
ਜਦੋਂ ਅਸੀਂ ਅੱਖਾਂ ਮਿਚ ਗਏ, ਜਦੋਂ ਸਾਡੇ ਸਾਹ ਬੰਦ ਹੋ ਗਏ, ਫੇਰ ਬੜਾ ਭੱਜੇ ਨੱਠੇ ਫਿਰਨਗੇ, ਬੜੇ ਹੰਝੂ ਬਹਾਉਣਗੇ, ਬੜਾ ਦਿਖਾਵਾ ਜਿਹਾ ਕਰਨਗੇ, ਬੜਾ ਕੂਕ ਰੌਲਾ ਪਾਉਣਗੇ। ਫੇਰ ਕਹਿਣਗੇ, ਸਾਨੂੰ ਇੱਕ ਵਾਰ ਬਾਈ ਦੱਸਦਾ ਤਾਂ ਸਹੀ, ਤੈਨੂੰ ਕਿਹੜੀ ਚੀਜ਼ ਦੀ ਲੋੜ ਤੀ? ਹੁੰਦਾ ਨਾ ਸਮਾਜ 'ਚ ਇਹ, ਕਿੰਨਾ ਹੀ ਭੈਣ ਭਾਈ ਤੰਗ ਰਹੇ, ਕੋਈ ਹੰਝੂਆਂ ਦੀ ਕਦਰ ਨਹੀਂ, ਕੋਈ ਹਾੜਿਆਂ ਦੀ ਕਦਰ ਨਹੀਂ, ਕੋਈ ਉਹਦੇ ਸਮੇਂ ਦੀ ਕਦਰ ਨਹੀਂ ਵੀ ਉਹਦੇ ਤੇ ਸਮਾਂ ਕਿਹੋ ਜਿਹਾ ਗੁਜ਼ਰ ਰਿਹਾ ਭੈਣ ਭਾਈ ਤੇ। ਜੇ ਉਹੀ ਭੈਣ ਭਾਈ ਦੁਨੀਆ ਤੋਂ ਲੰਘ ਗਿਆ, ਫੇਰ ਕਹਿਣਗੇ, ਵੀਰਿਆ ਤੂੰ ਕੇਰਾਂ ਦੱਸਦਾ ਤਾਂ ਸਹੀ, ਤੇਰੇ ਲਈ ਜਾਨ ਵੀ ਹਾਜ਼ਰ ਤੀ। ਉਹ ਹੈ ਹੋ ਗਿਆ ਨਾ ਉਹ ਫਕੀਰ ਵਾਲਾ ਕੰਮ, ਬਈ ਮਰੇ ਪਏ ਨੂੰ ਤਾਂ ਤੈਨੂੰ ਮੈਂ ਕੱਫਣ ਪਾ ਕੇ ਦਫਨਾ ਦੂੰਗਾ, ਅਮੀਰ ਕਹਿੰਦਾ, ਪਰ ਜਿਉਂਦੀ ਜਿਉਂਦੀ ਤੈਨੂੰ ਕੱਪੜਾ ਨਹੀਂ ਮੈਂ ਦੇ ਸਕਦਾ। ਇਹ ਦੁਨੀਆ ਦੀ ਫਿਤਰਤ ਬਣ ਗਈ ਬਈ ਜੇ ਖੜਨਾ ਹੁੰਦਾ ਹੈ, ਜੇ ਹੰਝੂਆਂ ਦੀ ਕਦਰ ਪਾਉਣੀ ਹੁੰਦੀ ਹੈ ਤਾਂ ਜਿਉਂਦੀ ਜਿਉਂਦੀ ਉਹ ਪਾ ਲਿਆ ਕਰੋ। ਮਰਿਆਂ ਤੋਂ ਕੋਈ ਨਹੀਂ ਦੇਖਦਾ ਵੀ ਮੇਰੇ ਪਿੱਛੇ ਕੌਣ ਰੋਂਦਾ ਹੈ, ਕੌਣ ਰਾਟ ਪਾਉਂਦਾ ਹੈ, ਕੀ ਗੱਲ ਹੈ, ਕੀ ਬਾਤ ਹੈ। ਮੁਰਦੇ ਨੂੰ ਕੋਈ ਮਤਲਬ ਨਹੀਂ ਤੁਹਾਡੇ ਥਾਈਂ, ਉਹਦੇ ਤਾਂ ਸਵਾਸ ਨਿਕਲੇ, ਤੁਸੀਂ ਕੌਣ, ਮੁਰਦਾ ਕੌਣ, ਕਹਾਣੀ ਖਤਮ। ਇੱਕ ਸੁਪਨਾ ਬਣ ਜਾਂਦਾ ਇਨਸਾਨ, ਇੱਕ ਸੁਪਨਾ। ਜਿਹੜੇ ਇਨਸਾਨ ਬਿਨਾਂ ਘਰ 'ਚ ਅਸੀਂ ਇੱਕ ਮਿੰਟ ਨਹੀਂ ਨਾ ਬਚਦੇ, ਇੱਕ ਮਿੰਟ ਨਹੀਂ ਬਚਦੇ, ਜਦੋਂ ਉਹ ਸਾਡੇ ਕੋਲੋਂ ਚਲੇ ਜਾਂਦਾ ਉਹੀ ਇਨਸਾਨ ਇੱਕ ਸੁਪਨੇ ਦੀ ਤਰ੍ਹਾਂ ਹੋ ਜਾਂਦਾ ਹੈ ਵੀ ਕਦੇ ਇਹ ਵੀ ਆਇਆ ਤਾਂ। ਸੋ ਇਹੀ ਗੱਲ ਹੈ, ਜੇ ਇਨਸਾਨੀਅਤ ਦੀ ਕਦਰ ਪਾਉਣੀ ਆ ਤਾਂ ਜਿਉਂਦੇ ਜਿਉਂਦੇ ਹੀ ਪਾਇਆ ਕਰੋ। ਹੁਣ ਆਪਣੀ ਜ਼ਿੰਦਗੀ 'ਚ ਕਿੰਨੇ ਹੀ ਆਪਣੇ ਨਾਲ ਦੇ ਵਿਛੜ ਕੇ ਲੰਘੇ, ਆਪਣੀ ਜ਼ਿੰਦਗੀ ਫੇਰ ਵੀ ਉੱਕਣ ਚੱਲਦੀ ਹੈ। ਨਾ ਸਾਨੂੰ ਹੱਸੇ ਬਿਨਾਂ ਸਰਦਾ, ਨਾ ਬੋਲੇ ਬਿਨਾਂ ਸਰਦਾ, ਨਾ ਖਾਧੇ ਬਿਨਾਂ ਸਰਦਾ, ਨਾ ਪਹਿਨੇ ਬਿਨਾਂ ਸਰਦਾ। ਆਪਾਂ ਕਿੰਨਾ ਕੁ ਯਾਦ ਕਰਦੇ ਹਾਂ। ਦੇਖੋ, ਜਿਹੜੇ ਸਾਡੇ ਨਾਲ ਦੇ ਜੰਮੇ ਹੁੰਦੇ ਆ ਨਾ, ਉਹ ਅੰਦਰ ਘਰ ਕਰ ਜਾਂਦੇ ਆ ਉਹ ਦੁੱਖ, ਕਿਉਂਕਿ ਸਾਨੂੰ ਖੁਸ਼ੀਆਂ 'ਚ ਵੀ ਉਹ ਸਾਡੇ ਅੱਗੇ ਖੜ੍ਹਦੇ ਆ ਆ ਕੇ, ਸਾਡੀਆਂ ਗਮੀਆਂ 'ਚ ਵੀ ਸਾਡੇ ਅੱਗੇ ਖੜ੍ਹਦੇ ਆ ਆ ਕੇ। ਪਰ ਆਪਣੀ ਜਿਉਂਦੇ ਜੀਆਂ ਦੀ ਜ਼ਿੰਦਗੀ ਤਾਂ ਚੱਲ ਰਹੀ ਹੈ, ਆਪਾਂ ਉਹਨਾਂ ਪਿੱਛੇ ਕੁਛ ਛੱਡ ਕੇ ਤਾਂ ਨਹੀਂ ਬਹਿ ਗਏ, ਕੁਛ ਛੱਡ ਕੇ ਤਾਂ ਨਹੀਂ ਬਹਿ ਗਏ। ਨਾਲੇ ਆਪਣੇ ਕਿੰਨੇ ਲਾਡਲੇ ਤੇ ਉਹ, ਕਿੰਨੇ ਲਾਡਲੇ ਤੇ। ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਜੇ ਸਾਡਾ ਫਲਾਣਾ ਜੀ ਚਲੇ ਗਿਆ, ਅਸੀਂ ਤਾਂ ਹੁਣ ਉੱਦਣ ਦਾ ਖਾਧਾ ਹੀ ਨਹੀਂ ਕੁਛ, ਅਸੀਂ ਤਾਂ ਉੱਦਣ ਦੇ ਨਹਾਤੇ ਹੀ ਨਹੀਂ, ਕੱਪੜੇ ਹੀ ਨਹੀਂ ਬਦਲੇ, ਕਈ ਸਾਲ ਹੋ ਗਏ। ਨਹੀਂ, ਜਿਉਂਦਿਆਂ ਦੀ ਜ਼ਿੰਦਗੀ ਚੱਲਦੀ ਹੈ, ਚਲਾਉਣੀ ਪੈਂਦੀ ਹੈ ਜੀਣ ਲਈ। ਪਰ ਸਾਨੂੰ ਬਾਅਦ 'ਚੋਂ ਇਹ ਅਹਿਸਾਸ ਨਾ ਹੋਵੇ ਵੀ ਅਸੀਂ ਉਹਨਾਂ ਦੀ ਜਦੋਂ ਜਿਉਂਦੇ ਤੇ ਅਸੀਂ ਉਹਨਾਂ ਦੀ ਕਦਰ ਨਹੀਂ ਕੀਤੀ। ਜੇ ਸਾਤੋਂ ਚਾਣਚੱਕ ਗਲਤੀਆਂ ਹੋ ਵੀ ਜਾਣ ਨਾ, ਉਹ ਵੱਢ ਵੱਢ ਖਾਂਦੀਆਂ ਨੇ, ਵੱਢ ਵੱਢ ਖਾਂਦੀਆਂ ਨੇ, ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਸਾਡੇ ਇਹ ਜੀਅ ਨੇ ਸਾਡੇ ਕੋਲੋਂ ਇੰਨੀ ਛੇਤੀ ਚਲੇ ਜਾਣਾ ਹੈ।
ਸੋਈ ਗੱਲ ਹੈ, ਰਹਿਮ ਖਤਮ ਹੋ ਗਿਆ ਦੁਨੀਆ 'ਚੋਂ, ਰਹਿਮ ਖਤਮ ਹੋ ਗਿਆ। ਇਹ ਮੈਂ ਬੜਾ ਭਰੋਸੇ ਨਾਲ ਗੱਲ ਕਹਿ ਸਕਦੀ ਹਾਂ। ਰਹਿਮ ਦਿਲ ਇਨਸਾਨ ਦੁਨੀਆ 'ਤੇ ਬਹੁਤ ਘੱਟ ਨੇ, ਜਿਹੜੇ ਕਿਸੇ ਨੂੰ ਰੋਂਦਾ ਨਹੀਂ ਦੇਖ ਸਕਦੇ, ਜਿਹੜਾ ਕਿਸੇ ਨੂੰ ਔਖ ਸੌਖ 'ਚ ਨਹੀਂ ਦੇਖ ਸਕਦੇ। ਬਹੁਤ ਘੱਟ ਦੁਨੀਆ ਇੱਦਾਂ ਦੀ। ਜੇ ਹੈਗੀ ਹੈ ਤਾਂ ਉਸ ਇਨਸਾਨ ਨਾਲ ਦੁਨੀਆਂਦਾਰੀ ਖੇਤ ਪਏ ਗਧੇ ਵਾਲੀ ਕਰਦੀ ਹੈ। ਲੋਕਾਂ ਨੂੰ ਅੱਜ ਕੱਲ੍ਹ ਸੱਚਾਈ, ਇਮਾਨਦਾਰੀ, ਭੋਲਾਪਣ ਬਿਲਕੁਲ ਕਬੂਲ ਨਹੀਂ ਹੈਗਾ। ਦੁਨੀਆਂਦਾਰੀ ਜੁੱਤੀ ਦੀ ਯਾਰ ਹੈ, ਹਰਦਮ ਡੰਡਾ ਹੱਥ 'ਚ ਰੱਖਣਾ ਪੈਂਦਾ। ਨਹੀਂ ਸਾਨੂੰ ਦੁਨੀਆਂਦਾਰੀ ਰੋਟੀ ਨਹੀਂ ਖਾਣ ਦਿੰਦੀ, ਸਾਨੂੰ ਟਿਕਣ ਨਹੀਂ ਦਿੰਦੀ, ਕਿਉਂਕਿ ਭੋਲੇਪਣ ਵਿੱਚ ਕੁਛ ਨਹੀਂ ਰੱਖਿਆ। ਸਮਾਜ 'ਚ ਵਿਚਰ ਲਈ ਥੋੜ੍ਹੇ ਜਿਹੇ ਸਾਨੂੰ ਕਠੋਰ ਹੋਣਾ ਪੈਣਾ ਹੈ, ਕਠੋਰ ਹੋਣਾ ਪੈਣਾ ਹੈ। ਅਸੀਂ ਕਮਾਈਆਂ ਜਿੰਨੀਆਂ ਮਰਜ਼ੀ ਕਰ ਲਈਏ, ਕਰਨੀਆਂ ਵੀ ਪੈਂਦੀਆਂ ਨੇ ਸਾਨੂੰ, ਧੀਆਂ ਪੁੱਤਾਂ ਲਈ ਸਭ ਕੁਛ ਕਰਨਾ ਪੈਂਦਾ, ਆਪਣੇ ਆਪ ਲਈ ਸਭ ਕੁਛ ਕਰਨਾ ਪੈਂਦਾ। ਪਰ ਅਸੀਂ ਕਿਤੇ ਨਾ ਕਿਤੇ ਜੇ ਕਿਸੇ ਦੇ ਕੰਮ ਆ ਜਾਈਏ, ਸਾਡੇ ਲਈ ਤਾਂ ਵਧੀਆ, ਪਰ ਗਾਹਾਂ ਵਾਲਾ ਵੀ ਕਦਰ ਪਾਉਣੇ ਵਾਲਾ ਹੋਵੇ, ਕਿਉਂਕਿ ਇਹ ਚੀਜ਼ਾਂ ਕਿਸੇ ਦੇ ਨਾਲ ਨਹੀਂ ਜਾਣੀਆਂ, ਇੱਥੇ ਹੀ ਰਹਿ ਜਾਣਾ ਸਭ ਕੁਛ। ਬਸ ਇਹ ਚੀਜ਼ਾਂ ਸਾਨੂੰ ਵੈਸੇ ਹੀ ਪੱਬਾਂ ਭਾਰ ਕਰ ਰੱਖਦੀਆਂ ਨੇ, ਅਸੀਂ ਧਰਤੀ ਤੋਂ ਗਿੱਠ ਉੱਚੇ ਤੁਰਦੇ ਰਹਿੰਦੇ ਹਾਂ, ਕਿਉਂਕਿ ਸਾਡੇ 'ਚ ਹਉਮੈ ਆ ਜਾਂਦੀ ਹੈ ਬਹੁਤ। ਮੈਂ ਫੇਰ ਕਹਿੰਦੀ ਹਾਂ ਵੀ ਡਿੱਗਦੇ ਨੂੰ ਠਾਲਿਆ ਕਰੋ। ਜੇ ਤੁਸੀਂ ਦੂਏ ਲੋਟ ਨਹੀਂ ਨਾ ਠਾਲ ਸਕਦੇ, ਵੀ ਕਿਸੇ ਦੇ ਨਾਲ ਨਹੀਂ ਖੜ੍ਹ ਸਕਦੇ, ਦੋ ਸ਼ਬਦ ਹਿੰਮਤ ਦੇ ਜ਼ਰੂਰ ਕਹਿ ਦਿਆ ਕਰੋ। ਇਹਦੇ ਵਿੱਚ ਤੁਹਾਡਾ ਕੁਛ ਨਹੀਂ ਲੱਗਣਾ, ਕੁਛ ਨਹੀਂ ਲੱਗਣਾ, ਠੀਕ ਹੈ ਜੀ। ਜਦੋਂ ਸਾਡਾ ਭੈਣ ਭਾਈ ਕਿਤੇ ਕੋਈ ਡਾਮਾਡੋਲ ਹੋਇਆ ਹੋਇਆ ਹੈ, ਜੇ ਉਸ ਭੈਣ ਭਾਈ ਦੇ ਆਪਾਂ ਮੋਢੇ 'ਤੇ ਹੱਥ ਧਰ ਕੇ ਕਹਿ ਦਈਏ, ਵੀਰਿਆ ਤੈਂ ਕਾਸੇ ਦੀ ਟੈਨਸ਼ਨ ਨਹੀਂ ਲੈਣੀ, ਅਸੀਂ ਹੈਗੇ ਆ ਨਾ, ਮਰ ਤਾਂ ਨਹੀਂ ਗਏ। ਦੁਨੀਆਂਦਾਰੀ ਇੰਨਾ ਸ਼ਬਦ ਕਹਿਣ ਤੋਂ ਤਾਂ ਡਰ ਲੱਗੀ ਵੀ ਕਿਤੇ ਵੀਰਾ ਗਾਹਾਂ ਤੇ ਇਹ ਨਾ ਕਹਿ ਦੇਵੇ ਵੀ ਫਿਰ ਮੇਰੀ ਇੰਨੀ ਕੁ ਮਦਦ ਕਰ ਦਿਓ। ਮਦਦਾਂ ਕਰਨੀਆਂ ਅਸੀਂ ਭੁੱਲ ਗਏ, ਕਰਾਉਣੀਆਂ ਜਾਣਦੇ ਹਾਂ ਅਸੀਂ। ਸੋਈ ਗੱਲਾਂ, ਅੱਜ ਦਾ ਜਿਹੜਾ ਸਮਾਂ ਬਹੁਤ ਖਤਰਨਾਕ ਆ ਗਿਆ। ਸਾਨੂੰ ਨਹੀਂ ਪਤਾ ਵੀ ਜਿਨ੍ਹਾਂ ਦੇ ਅਸੀਂ ਸਾਹੀਂ ਜਿਉਂਦੇ ਹਾਂ, ਉਹ ਸਾਡੇ ਲਈ ਅੰਦਰ ਕੀ ਵਿਉਂਤਾਂ ਘੜਦੇ ਆ, ਨਹੀਂ ਪਤਾ। ਬਹੁਤ ਕੁਛ ਇਹ ਦੁਨੀਆਂਦਾਰੀ ਤੋਂ ਸਿੱਖਣ ਨੂੰ ਮਿਲਿਆ, ਬਹੁਤ ਕੁਛ। ਜਿਹੜੀਆਂ ਗੱਲਾਂ ਅਸੀਂ ਸੁਪਨੇ 'ਚ ਵੀ ਸੋਚੀਆਂ ਨਹੀਂ ਨਾ ਹੁੰਦੀਆਂ ਦੂਰ ਦੂਰ ਤੱਕ, ਜਿਨ੍ਹਾਂ ਦੇ ਸਿਰਾਂ 'ਤੇ ਸਾਨੂੰ ਮਾਣ ਹੁੰਦਾ, ਹੰਕਾਰ ਹੁੰਦਾ, ਅੱਜ ਦੇ ਸਮੇਂ 'ਚ ਸਾਡਾ ਮਾਣ ਹੰਕਾਰ ਤੋੜਦੇ ਵੀ ਉਹੀ ਹੈ। ਫਿੱਟ ਲਾਹਨਤ ਤਾਂ ਮੈਂ ਕਹਿੰਦੀ ਆ ਵੀ ਇਹੋ ਜਿਹੇ ਰਿਸ਼ਤਿਆਂ ਦੇ, ਜਿਹੜੇ ਆਪਣਿਆਂ ਨੂੰ ਇਹ ਖੂਨ ਦੇ ਹੰਝੂ ਰਵਾ ਦੇਣ। ਤਾਂ ਹੀ ਲੋਕਾਂ ਦਾ ਆਪਣਿਆਂ ਤੋਂ ਭਰੋਸਾ ਉੱਠ ਖੜਿਆ। ਦੇਖੋ ਜੀ, ਪਤਾ ਕੀ ਹੈ, ਕਈ ਵਾਰ ਇਨਸਾਨ ਦੀ ਜ਼ਿੰਦਗੀ 'ਚ ਐਦਾਂ ਦੇ ਦਿਨ ਆ ਜਾਂਦੇ ਨੇ, ਐਦਾਂ ਦੇ ਦਿਨ ਆ ਜਾਂਦੇ ਨੇ, ਬੰਦਾ ਰੋਟੀ ਦਾ ਵੀ ਮੁਹਤਾਜ ਹੋ ਜਾਂਦਾ ਹੈ।
ਜਦੋਂ ਕਿਤੇ ਸਾਡੀ ਕੋਈ ਤਿੜ ਹਰੀ ਹੋ ਜਾਂਦੀ ਹੈ, ਕੋਈ ਕਿਤੇ ਦਾਨ ਪੁੰਨ ਕੀਤਾ ਹੋਇਆ ਸਾਡਾ ਹਰਾ ਹੋ ਜਾਂਦਾ ਹੈ, ਸਾਨੂੰ ਪਰਮਾਤਮਾ ਸਾਡੇ ਦਿਨ ਫੇਰ ਦਿੰਦਾ ਹੈ, ਅਸੀਂ ਫੇਰ ਆਪਣੀਆਂ ਕਿਰਤ ਕਮਾਈਆਂ ਦੇ ਆਸਰੇ ਹੀ ਰਹੀਏ, ਜਿੰਨੀਆਂ ਕੁ ਉਹ ਸਾਨੂੰ ਬਖਸ਼ਦਾ ਹੈ। ਜਦੋਂ ਅਸੀਂ ਆਪਣੇ ਪੈਰਾਂ 'ਤੇ ਹੋ ਗਏ, ਫਿਰ ਅਸੀਂ ਪੱਬਾਂ ਭਾਰ ਨਾ ਹੋਈਏ, ਅਸੀਂ ਹੰਕਾਰੀਏ ਨਾ, ਅਸੀਂ ਲੋਕਾਂ ਨੂੰ ਲੁੱਟਣਾ ਨਾ ਸ਼ੁਰੂ ਕਰੀਏ। ਲੁੱਟ ਖਸੁੱਟ ਕਰਕੇ ਤੁਸੀਂ ਸੂਈ ਆਪਣੀ ਜ਼ੀਰੋ 'ਤੇ ਫੇਰ ਲਿਆਉਂਦੇ ਹੋ। ਜਿੱਥੋਂ ਤੁਸੀਂ ਉੱਠੇ ਹੋ, ਜਿੱਥੋਂ ਤੁਸੀਂ ਉੱਠੇ ਹੋ, ਉਹ ਦਿਨ ਤੁਸੀਂ ਭੁੱਲ ਜਾਂਦੇ ਹੋ, ਫਿਰ ਤੁਸੀਂ ਹੰਕਾਰੀ ਹੋ ਜਾਂਦੇ ਹੋ। ਫਿਰ ਅਸੀਂ ਉੱਧਰੋਂ ਵੀ ਕਹਿੰਦੇ ਹਾਂ, ਉੱਧਰੋਂ ਵੀ ਕਹਿੰਦੇ ਹਾਂ ਵੀ ਅਸੀਂ ਮਾਇਆ ਇਕੱਠੀ ਕਰਕੇ ਅਸੀਂ ਪਤਾ ਨਹੀਂ ਕਿਹਦੇ ਨਾਲੋਂ ਵੱਧ ਅਮੀਰ ਬਣ ਜਾਂਗੇ। ਦੁਨੀਆ ਇੱਥੇ ਢਿੰਗ ਤੋਂ ਢਿੰਗ ਪਈ ਹੈ, ਅਸੀਂ ਕਿਸੇ ਨਾਲੋਂ ਅਮੀਰ ਨਹੀਂ ਹੋ ਸਕਦੇ। ਜੇ ਕੋਈ ਬਹੁਤ ਅਮੀਰ ਤੋਂ ਅਮੀਰ ਹੈਗਾ ਵੀ ਹੈ ਤਾਂ ਰੱਬ ਤੋਂ ਅਮੀਰ ਨਹੀਂ ਕੋਈ ਹੋ ਸਕਦਾ, ਜਿਹੜਾ ਸਾਨੂੰ ਸਾਰੀ ਦੁਨੀਆ ਨੂੰ, ਸਾਰੀ ਖਿਲਕਤ ਨੂੰ, ਧਰਤੀ ਦੇ ਉੱਪਰ ਵੀ, ਧਰਤੀ ਦੇ ਥੱਲੇ ਵੀ, ਪਾਣੀ ਦੇ ਉੱਪਰ ਵੀ, ਪਾਣੀ ਦੇ ਵਿੱਚ ਵੀ ਸਾਡੇ ਢਿੱਡ ਭਰਦਾ ਹੈ। ਉਹਨੂੰ ਅਸੀਂ ਦਿਖਦੇ ਵੀ ਹਾਂ, ਉਹਨੂੰ ਸਾਡੀ ਔਕਾਤ ਦਾ ਵੀ ਪਤਾ ਹੈ, ਉਹਨੂੰ ਇਹ ਵੀ ਪਤਾ ਵੀ ਕਿੱਥੋਂ ਉੱਠੇ ਆ, ਹੁਣ ਫੇਰ ਕਿਹੜੇ ਕੰਜਰਖਾਨੇ ਕਰਨ ਲੱਗ ਗਏ, ਉਹਨੂੰ ਸਭ ਕੁਝ ਦਿਖਦਾ ਹੈ। ਮੈਂ ਤੁਹਾਨੂੰ ਕੀ ਦੱਸਾਂ, ਹੁਣ ਤਾਂ ਮੈਂ ਇਹੀ ਕਹਿੰਦੀ ਹੁੰਦੀ ਹਾਂ ਹੱਥ ਜੋੜ ਕੇ ਬਈ ਤੁਸੀਂ ਇਹ ਭੁਲੇਖੇ, ਮੈਂ ਇਨਸਾਨੀਅਤ ਨੂੰ ਕਹਿੰਦੀ ਹਾਂ ਸਾਰੀ ਨੂੰ, ਤੁਸੀਂ ਇਹ ਭੁਲੇਖੇ ਕੱਢ ਦਿਓ ਵੀ ਤੁਹਾਨੂੰ ਕੋਈ ਦੇਖਦਾ ਨਹੀਂ। ਕੱਢ ਦਿਓ ਭੁਲੇਖੇ, ਕੱਢ ਦਿਓ ਭੁਲੇਖੇ। ਹੁਣ ਤਾਂ ਹਿਸਾਬ ਕਿਤਾਬ ਬਰਾਬਰ ਹੀ ਹੈ। ਦੁਨੀਆ ਨੂੰ ਹਿਸਾਬ ਕਿਤਾਬ ਦਾ ਤਾਂ ਨਹੀਂ ਪਤਾ ਲੱਗਦਾ ਪਰਮਾਤਮਾ ਦੇ ਦਾ, ਕਿਉਂਕਿ ਬੰਦੇ ਨੇ ਆਪਣੇ ਅੰਦਰ ਝਾਕਣਾ ਛੱਡਤਾ, ਅੰਦਰ ਝਾਕਣਾ ਛੱਡਤਾ। ਜੇ ਸਾਨੂੰ ਕਿਤੋਂ ਸਾਡੇ ਕਹਿੰਦੇ ਆ ਵੀ ਇੱਕ ਬੰਦੇ ਨਾਲ ਕਿਸੇ ਨਾਲ ਅਸੀਂ ਠੱਗੀਆਂ ਲਾ ਲੀਆਂ, ਲਾ ਲਓ, ਸਾਡੀਆਂ ਗੁੱਡੀਆਂ ਅੰਬਰਾਂ 'ਚ ਹੈ, ਅਸੀਂ ਠੱਗੀ ਲਾਉਂਦੇ ਗਏ, ਲਾਉਂਦੇ ਗਏ, ਇੱਕ ਤੋਂ ਇੱਕ ਨੂੰ ਠੱਗਦੇ ਗਏ। ਫਿਰ ਲਾ ਲਓ ਸਾਡੀ ਉੱਪਰੋਂ ਗੱਡੀ ਪਿੱਛੇ ਮੁੜਨ ਲੱਗ ਗਈ, ਫਿਰ ਇਹ ਨਹੀਂ ਸੋਚਣਾ ਵੀ ਮੁੜੀ ਕਾਹਤੇ, ਅੰਦਰ ਨਹੀਂ ਝਾਕਣਾ, ਆਪਣੇ ਗੁਨਾਹਾਂ 'ਚ ਨਿਗਾਹ ਨਹੀਂ ਮਾਰਨੀ। ਜਿਹੜੇ ਗੁਨਾਹ ਕੀਤੇ ਆ ਲੋਕਾਂ ਨੂੰ ਠੱਗ ਠੋਰ ਕੇ, ਉਹਨਾਂ 'ਚ ਨਿਗਾਹ ਨਹੀਂ ਮਾਰਨੀ, ਬਸ ਆਪਣੀ ਤੜ ਨਹੀਂ ਛੱਡਣੀ। ਮੈਂ ਆਏ, ਮੈਂ ਆਏ, ਦੁਨੀਆਦਾਰੀ ਨੂੰ ਕੁਛ ਹੋਰ ਦਿਖਾਉਣਾ ਹੈ, ਅੰਦਰ ਕੁਛ ਹੋਰ ਚੱਲਦਾ ਹੈ। ਜੇ ਇਨਸਾਨ ਆਪਣੇ ਅੰਦਰ ਝਾਕਣ ਲੱਗ ਜਾਵੇ ਨਾ, ਅੰਦਰ ਝਾਕਣ ਲੱਗ ਜਾਵੇ, ਸੋਚੇ ਬੈਠ ਕੇ ਬਈ ਮੈਂ ਐਡਾ ਉੱਚਾ ਤਾਂ ਮੈਂ ਇੱਥੇ ਕਾਹਤੇ ਆ ਗਿਆ, ਕਾਹਤੇ ਆ ਗਿਆ, ਮੇਰੇ 'ਤੇ ਕੋਈ ਗਲਤੀ ਤਾਂ ਨਹੀਂ ਹੋ ਗਈ, ਕਿਸੇ ਭਲੇ ਮਾਨਸ ਨਾਲ ਮੇਰੇ 'ਤੇ ਕੋਈ ਧੋਖਾ ਤਾਂ ਨਹੀਂ ਹੋ ਗਿਆ। ਨਹੀਂ ਸੋਚਦਾ, ਨਹੀਂ ਸੋਚਦਾ ਬੰਦਾ, ਨਹੀਂ ਸੋਚਦਾ। ਜੇ ਇੰਨੀ ਕੁ ਗੱਲ ਸੋਚ ਲਵੇ ਨਾ, ਉੱਥੇ ਤੋਂ ਵੀ ਜ਼ਿੰਦਗੀ ਸ਼ੁਰੂ ਹੋ ਸਕਦੀ ਹੈ। ਪਰਮਾਤਮਾ ਮੂਹਰੇ ਰਜੋਈਆਂ ਕਰਕੇ ਅਸੀਂ ਗੁਨਾਹ ਆਪਣੇ ਕਬੂਲ ਕੇ, ਉਹਦੇ ਮੂਹਰੇ ਗੁਨਾਹ ਕਬੂਲ ਕੇ ਅਸੀਂ ਮਾਫੀਆਂ ਵੀ ਮੰਗ ਸਕਦੇ ਹਾਂ। ਉਹ ਮਹਾਰਾਜ, ਜਾਣੇ ਅਣਜਾਣੇ 'ਚ ਹੋ ਗਈਆਂ, ਮਹਾਰਾਜ ਮੈਂ ਆਪਣੀ ਔਕਾਤ ਤੋਂ ਬਾਹਰ ਹੋ ਗਿਆ ਤਾਂ।
ਮੈਨੂੰ ਬਖਸ਼ ਦਿਓ, ਪਰ ਨਹੀਂ, ਜਿੰਨਾ ਚਿਰ ਸਾਹ ਚੱਲਦੇ ਐ। ਮੈਂ ਇਹੋ ਜਿਹੇ ਬੰਦੇ ਦੇਖੇ ਹੋਏ ਆ ਜਿਨ੍ਹਾਂ ਨੇ ਕੁੱਤੇ ਤੋਂ ਕੁੱਤੇ ਕੰਮ ਕਰੇ ਹੋਏ ਆ, ਕੁੱਤੇ ਤੋਂ ਕੁੱਤੇ, ਮੰਜੇ ਪਰ ਨੀਂਗਦੇ ਤੇ ਪਏ, ਪਰ ਗੁਨਾਹ ਨਹੀਂ ਬਖਸ਼ਾਏ ਆਪਣੇ। ਬਈ ਲੈ ਹੁਣ ਤਾਂ ਸੰਝ ਸਵੇਰ ਦਾ ਹੀ ਹੈ, ਗੁਨਾਹ ਹੀ ਬਖਸ਼ਾ ਲਾਂ ਨਾ, ਕਿਉਂਕਿ ਚੱਲਦਾ ਹੈ ਸਾਹ। ਜਿੰਨਾ ਚਿਰ ਸਾਹ ਹੈ ਉਨਾ ਚਿਰ ਹੰਕਾਰ ਹੈ। ਹੰਕਾਰ ਜਦ ਟੁੱਟਦਾ ਜਦ ਸਾਹ ਮੁੱਕਦੇ ਆ। ਮੈਂ ਜਿੱਦਣ ਇਨਸਾਨ ਨੇ ਆਪਣੇ ਅੰਦਰ ਝਾਕਣਾ ਸ਼ੁਰੂ ਕਰਤਾ ਨਾ, ਅੰਦਰ ਝਾਕਣਾ ਸ਼ੁਰੂ ਕਰਤਾ, ਫਿਰ ਗੁਨਾਹ ਵੀ ਘੱਟ ਹੋ ਜਾਣੇ ਆ। ਸੋ ਇਹੀ ਗੱਲਾਂ, ਕਿਸੇ ਦਾ ਦਿਲ ਨਾ ਦੁਖਾਇਆ ਕਰੋ, ਕਿਸੇ ਦੀ ਜ਼ਿੰਦਗੀ ਡਾਵਾਂ ਡੋਲ ਨਾ ਕਰਿਆ ਕਰੋ, ਕਿਸੇ ਦੀ ਜ਼ਿੰਦਗੀ 'ਚ ਲੁੱਟ ਖਸੁੱਟ ਨਾ ਕਰਿਆ ਕਰੋ। ਜਿਹਨੂੰ ਜਿੰਨੀ ਕੁ ਪਰਮਾਤਮਾ ਨੇ ਬਖਸ਼ੀ ਹੈ, ਖਾਣ ਦਿਆ ਕਰੋ। ਹਾਅ ਮਾੜੀ ਹੈ, ਬਹੁਤ ਹਾਅ ਮਾੜੀ ਹੈ। ਸਾਰੇ ਗੁਨਾਹ ਬਖਸ਼ੇ ਜਾਂਦੇ ਨੇ, ਜਿਹੜੀ ਕਿਸੇ ਦੀ ਹਾਅ ਏ ਉਹ ਸਾਰ ਪਾਰ ਲੰਘ ਜਾਂਦੀ ਹੈ, ਉਹ ਨਾ ਲਿਆ ਕਰੋ। ਠੀਕ ਹੈ ਜੀ। ਸੋ ਇਹ ਗੱਲਾਂ, ਇਨਸਾਨ ਹੈ, ਇਨਸਾਨ ਦੀ ਜੂਨ ਬਖਸ਼ੀ ਹੈ ਪਰਮਾਤਮਾ ਨੇ, ਇਨਸਾਨੀਅਤ 'ਚ ਰਿਹਾ ਕਰੋ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।